ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਸਾਜ ਕੇ ਨਿਵਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਆਪਾਂ ਦਰਸ਼ਨ ਮੇਲੇ ਜੋ ਕਰ ਰਹੇ ਹਾਂ, ਇਹ ਆ ਅੰਮ੍ਰਿਤਸਰ, ਜੋ ਸਾਰੀਆਂ ਹੀ ਸੰਪਰਦਾਵਾਂ ਵੱਲੋਂ ਨੇਜਾਬਾਜ਼ੀ ਖੇਡੀ ਗਈ ਆ। ਸਾਧ ਸੰਗਤ ਜੀ, ਸਾਰੇ ਹੀ ਦਲ ਪੰਥ ਇੱਥੇ ਪਹੁੰਚੇ ਆ। ਬਾਬਾ ਬਿਧੀ ਚੰਦ ਦਲ ਪੰਥ ਵੀ ਆਇਆ, ਬਾਬਾ ਅਵਤਾਰ ਸਿੰਘ ਹੁਣੀ ਅਤੇ ਬਾਬਾ ਜੋਗਾ ਸਿੰਘ ਜੀ ਬਾਬੇ ਬਕਾਲੇ ਵਾਲੇ, ਉਹ ਵੀ ਦਲ ਪੰਥ ਪਹੁੰਚਿਆ ਵਾ। ਬਾਬਾ ਬਲਵੀਰ ਸਿੰਘ ਜੀ ਉਹ ਵੀ ਪਹੁੰਚੇ ਆ ਅਤੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਅਤੇ ਉਹ ਵੀ ਇੱਥੇ ਪਹੁੰਚੇ ਆ। ਸਾਧ ਸੰਗਤ ਜੀ, ਬਹੁਤ ਤਕੜਾ ਇਕੱਠ ਆ। ਜਿਵੇਂ ਅਨੰਦਪੁਰ ਸਾਹਿਬ ਹੋਲਾ ਮਹੱਲਾ ਵਾ ਖੇਡਦੇ ਆ ਅਤੇ ਹੋਲੇ ਮਹੱਲੇ 'ਤੇ ਨੇਜਾਬਾਜ਼ੀ ਹੁੰਦੀ ਆ, ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੀ ਜੋ ਦੀਵਾਲੀ ਮਸ਼ਹੂਰ ਵਾ ਅਤੇ ਇੱਥੇ ਵੀ ਸਾਰੇ ਦਲ ਪੰਥ ਉਤਰਦੇ ਆ ਅਤੇ ਸਾਰੇ ਹੀ ਦਲਾਂ ਪੰਥਾਂ ਵੱਲੋਂ ਅੱਜ ਇੱਥੇ ਨੇਜਾਬਾਜ਼ੀ ਖੇਡੀ ਗਈ ਆ। ਅਤੇ ਇਹ ਜੋ ਘੋੜਾ ਬਾਬਾ ਮੇਜਰ ਸਿੰਘ ਸਾਹਿਬ ਹੁਣਾਂ ਦਾ ਵਾ। ਅਤੇ ਸਾਧ ਸੰਗਤ ਜੀ, ਬਹੁਤ ਵੱਡੇ ਪੱਧਰ 'ਤੇ ਸੰਗਤ ਆਈ ਆ ਅਤੇ ਵੱਡੇ ਪੱਧਰ 'ਤੇ ਰਾਗੀ ਵੀ ਆਏ ਆ ਅਤੇ ਬੜਾ ਹੀ ਵਿਸ਼ਾਲ ਇਕੱਠ ਸੰਗਤਾਂ ਦਾ। ਇਹ ਸਾਹਮਣੇ ਬਾਬਾ ਮੇਜਰ ਸਿੰਘ ਜੀ ਸੋਢੀ ਜੋ ਆਸਣ ਲੱਗਾ ਵਾ, ਬੜੀ ਚੜ੍ਹਦੀ ਕਲਾ, ਸਿੰਘ ਗੱਤਕਾ ਖੇਡ ਰਹੇ ਆ, ਪੂਰੇ ਰੰਗ ਮੇਲੇ ਲੱਗੇ ਆ। ਉੱਥੇ ਦਰਸ਼ਨ ਮੇਲੇ ਕਰਕੇ ਅਤੇ ਬਸ ਕਹਿਣ ਤੋਂ ਪਰੇ ਗੱਲਾਂ ਹੀ, ਜੋ ਇੰਨੀ ਚੜ੍ਹਦੀ ਕਲਾ ਵੇਖੀ ਆ ਬਾਬਾ ਮੇਜਰ ਸਿੰਘ ਹੁਣਾਂ ਦੀ ਅਤੇ ਹੋਰ ਵੀ ਦਲ ਪੰਥ ਦਲਾਂ ਪੰਥਾਂ ਦੀ। ਅਤੇ ਸਾਧ ਸੰਗਤ ਜੀ, ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਵੱਧ ਚੜ੍ਹ ਕੇ ਆਪਾਂ ਇਹ ਸਾਥ ਦਈਏ ਦਲਾਂ ਪੰਥਾਂ ਦਾ, ਕਿਉਂਕਿ ਆਪਣੇ ਪੰਥ ਨੂੰ ਬੜੇ ਡੇਰਿਆਂ ਨੇ, ਬੜੀਆਂ ਹੋਰ ਡੇਰੇਬਾਜ਼ ਸੰਪਰਦਾਵਾਂ ਨੇ ਘੇਰਿਆ ਵਾ, ਅਤੇ ਆਪਾਂ ਵੱਧ ਚੜ੍ਹ ਕੇ ਜਿਹੜੀਆਂ ਘਾਟਾਂ ਵਾ ਆਪਣੀਆਂ ਜਾਤ ਪਾਤ ਵਾਲੀਆਂ, ਜਿਵੇਂ ਗੁਰਦੁਆਰੇ ਵੱਡੇ ਵੱਡੇ ਸਾਜੇ ਗਏ ਆ, ਲੱਖਾਂ ਨਹੀਂ ਕਰੋੜਾਂ ਕਰੋੜਾਂ ਰੁਪਈਆ ਗੁਰਦੁਆਰਾ ਸਾਹਿਬ 'ਤੇ ਲੱਗ ਗਏ ਆ, ਪਰ ਜਦੋਂ ਗ੍ਰੰਥੀਆਂ ਦੀ ਗੱਲ ਆਉਂਦੀ ਆ ਅਤੇ ਉਦੋਂ ਆਪਾਂ ਗ੍ਰੰਥੀ ਭਾਲਦੇ ਹਾਂ ਜਿਹੜਾ ਕੋਈ ਦੋ ਤਿੰਨ ਹਜ਼ਾਰ ਨਾਲ ਹੀ ਦੋ ਤਿੰਨ ਹਜ਼ਾਰ ਮਹੀਨਾ ਲਵੇ, ਅਤੇ ਗੁਰਦੁਆਰਿਆਂ 'ਤੇ ਆਪਾਂ ਲਾਉਂਦੇ ਹਾਂ ਕਰੋੜਾਂ ਨਾਲ, ਅਤੇ ਗ੍ਰੰਥੀ ਅਰੀ ਆਉਂਦਾ ਵਾ ਦੋ ਤਿੰਨ ਹਜ਼ਾਰ, ਅਤੇ ਦੋ ਤਿੰਨ ਹਜ਼ਾਰ ਲੈ ਕੇ ਵੀ ਗ੍ਰੰਥੀ ਸਾਰੀਆਂ ਫਿਰ ਈਣਾ ਮੰਨੇ, ਸਫਾਈ ਵੀ ਕਰੇ, ਸੇਵਾ ਵੀ ਕਰੇ, ਹਾਜ਼ਰ ਵੀ ਰਵੇ। ਅਤੇ ਸਾਧ ਸੰਗਤ ਜੀ, ਆ ਪਤਾ ਹੀ ਆ ਆਪਾਂ ਨੂੰ ਅੱਜ ਕੱਲ੍ਹ ਕਿ ਦੋ ਤਿੰਨ ਹਜ਼ਾਰ ਨਾਲ ਕਿੰਨਾ ਕੁ ਗੁਜ਼ਾਰਾ ਹੁੰਦਾ ਵਾ। ਆਪਾਂ ਵੀ ਆਪਣੇ ਘਰ ਚਲਾਉਂਦੇ ਹਾਂ। ਇੱਕ ਪਾਸੇ ਤਾਂ ਆਪਾਂ ਗ੍ਰੰਥੀਆਂ ਨੂੰ ਬਾਬਾ ਬੁੱਢਾ ਜੀ ਦਾ ਖਿਤਾਬ ਦਿੰਦੇ ਹਾਂ ਅਤੇ ਦੂਜੇ ਪਾਸੇ ਆਪਾਂ ਗ੍ਰੰਥੀਆਂ ਨੂੰ ਆਹੁੰਦੇ ਹਾਂ ਵੀ ਸਫਾਈਆਂ ਵੀ ਗ੍ਰੰਥੀ ਕਰੇ ਅਤੇ ਝਾੜੂ ਪੋਚਾ ਵੀ ਗ੍ਰੰਥੀ ਕਰੇ। ਸਾਧ ਸੰਗਤ ਜੀ, ਇਹ ਥੋੜ੍ਹਾ ਜਿਹਾ ਸੋਚ ਦਾ ਵਿਸ਼ਾ ਵਾ, ਕਿਉਂਕਿ ਨਵੇਂ ਬੱਚੇ ਇੱਧਰ ਨਹੀਂ ਆ ਰਹੇ, ਨਾ ਨਵੇਂ ਬੱਚੇ ਜੁੜ ਰਹੇ ਆ। ਕਿਉਂ ਗ੍ਰੰਥੀ ਦਾ ਅਗਾਂਹ ਬੱਚਾ ਗ੍ਰੰਥੀ ਨਹੀਂ ਬਣਦਾ? ਕਿਉਂ? ਉਹਦੀ ਬੇਕਦਰੀ ਆਪਾਂ ਇੰਨੀ ਕਰਤੀ। ਇਸ ਕਰਕੇ ਇਹ ਸੰਗਤ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਵਾ, ਧਿਆਨ ਦੇਣ ਵਾਲੀਆਂ ਗੱਲਾਂ ਵਾ। ਅਤੇ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਆ ਕਿ ਬਹੁਤ ਬਹੁਤ ਘੱਟ ਹੀ ਗ੍ਰੰਥੀ ਆ ਜਿਨ੍ਹਾਂ ਨੇ ਸੰਥਿਆ ਕੀਤੀ ਆ ਜਾਂ ਜਿਨ੍ਹਾਂ ਦੀ ਸ਼ੁੱਧ ਵਾ ਬਾਣੀ, ਅਤੇ ਨਹੀਂ ਤਾਂ ਮੇਰੇ ਵਰਗੋਂ ਸਾਰੇ ਆਪੇ ਬਣੇ ਗ੍ਰੰਥੀ ਆ, ਨਾ ਕਿਸੇ ਤੋਂ ਸੰਥਿਆ ਲਈ ਆ ਅਤੇ ਨਾ ਉਹ ਸੰਥਿਆ ਨੂੰ ਬਾਹਲੀ ਜ਼ਰੂਰੀ ਸਮਝਦੇ ਹੀ ਆ। ਆਪਣੇ ਆਪ 'ਚ ਹੀ ਉਹ ਵਿਦਵਾਨ ਬਣ ਕੇ ਅਤੇ ਬਹਿ ਜਾਂਦੇ ਆ। ਗ੍ਰੰਥੀ ਸਿੰਘਾਂ ਨੂੰ ਵੀ ਚਾਹੀਦਾ ਵਾ ਵੀ ਜੇ ਤੁਹਾਡਾ ਜੀਵਨ ਉੱਚਾ ਹੋਵੇ, ਸੁੱਚਾ ਹੋਵੇ, ਤੁਹਾਡੇ ਕੋਈ ਪੱਲੇ ਹੋਵੇ, ਅਤੇ ਸਾਧ ਸੰਗਤ ਜੀ ਉਹਨਾਂ ਨੂੰ ਮਾਇਆ ਮਿਲਦੀ ਵੀ ਆ, ਐਸੀ ਗੱਲ ਵੀ ਨਹੀਂ ਆ, ਅਤੇ ਪਰ ਕਮੀ ਦੋਹਾਂ ਪਾਸੇ ਆ। ਅਤੇ ਸਾਧ ਸੰਗਤ ਜੀ, ਇਹ ਸੰਗਤ ਨੂੰ ਸੋਚਣਾ ਚਾਹੀਦਾ ਵਾ। ਇਹ ਸਤਿਗੁਰਾਂ ਦੀ ਬੜੀ ਕਿਰਪਾ, ਵਿਸ਼ਾਲ ਇੱਥੇ ਨੇਜ਼ਾਬਾਜ਼ੀ ਖੇਡੀ ਗਈ ਆ। ਮੈਂ ਨਾ ਪਤਾ ਨਹੀਂ ਸੀ ਲੱਗਦਾ ਵੀ ਕਿੱਧਰੋਂ ਸੰਗਤ ਆਉਂਦੀ ਆ ਅਤੇ ਕਿੱਧਰੋਂ ਜਾਂਦੀ ਆ, ਅਤੇ ਰਾਗੀ ਨਹੀਂ ਉੱਥੇ ਦੇ ਕੰਟਰੋਲ 'ਚ ਆਉਂਦੇ, ਇੰਨੇ ਰਾਗੀ ਵੀ ਮੈਂ ਨਾ ਬਲੀ ਹੋਏ ਪਏ ਸੀ।
ਅਤੇ ਸਾਧ ਸੰਗਤ ਜੀ, ਜ਼ਰੂਰ ਆਪਾਂ ਇਹ ਜਿਹੜੀਆਂ ਬੇਨਤੀਆਂ ਕੀਤੀਆਂ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਕੁਰੀਤੀਆਂ ਤੋਂ ਬਚਿਆ ਜਾਵੇ। ਅਤੇ ਜਿਹੜਾ ਪਿੰਡਾਂ ਪਿੰਡਾਂ ਦੇ ਵਿੱਚ ਨਸ਼ੇ ਦਾ ਦੌਰ ਚੱਲ ਰਿਹਾ ਵਾ, ਇਹ ਵੀ ਇੱਕ ਸੋਚਣ ਦਾ ਵਿਸ਼ਾ ਵਾ। ਇਹ ਸਰਕਾਰਾਂ ਤੋਂ ਤਾਂ ਇਹ ਗੱਲ ਹੁਣ ਨਹੀਂ ਕੰਟਰੋਲ 'ਚ ਆਈ। ਆਮ ਆਦਮੀ ਵਾਲੇ ਵੀ ਕਹਿੰਦੇ ਸੀ ਵੀ ਅਸੀਂ ਇਹਨੂੰ ਨੱਥ ਪਾ ਦਾਂਗੇ, ਅਜੇ ਤਾਈਂ ਤਾਂ ਕੋਈ ਨਹੀਂ ਦਿਖਦਾ। ਅੱਗੇ ਵੇਖਦੇ ਹਾਂ ਵੀ ਅੱਗੇ ਲੁਕ ਛੁਪ ਕੇ ਅਤੇ ਹੁਣ ਤਾਂ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਆਮ ਹੀ ਇਹ ਚੱਲ ਰਿਹਾ ਵਾ ਵੀ ਨਸ਼ੇ ਦਾ ਦੌਰ, ਖੋਹਾ ਮਾਈ, ਲੁੱਟ ਖਸੁੱਟ ਬਹੁਤ ਕੁਛ ਚੱਲ ਰਿਹਾ ਵਾ। ਅਤੇ ਸਾਧ ਸੰਗਤ ਜੀ, ਸਰਕਾਰਾਂ ਤੋਂ ਤਾਂ ਨਹੀਂ ਕੰਟਰੋਲ ਹੋਇਆ ਅਤੇ ਹੁਣ ਦਲਾਂ ਪੰਥਾਂ ਨੂੰ ਬੇਨਤੀ ਆ ਵੀ ਇਹਨਾਂ ਨੂੰ ਚਾਹੀਦਾ ਵਾ ਵੀ ਇਹ ਜਥੇ ਬਣਾ ਕੇ ਪਿੰਡਾਂ ਦੇ ਵਿੱਚ ਛੱਡਣੇ ਚਾਹੀਦੇ ਆ, ਕਿਉਂਕਿ ਇਹ ਅਜੇ ਖਾਲਸਾ ਪੰਥ ਦਾ ਥੋੜ੍ਹਾ ਜਿਹਾ ਡਰ ਮੰਨਦੇ ਆ ਲੋਕ। ਅਤੇ ਸਾਧ ਸੰਗਤ ਜੀ, ਜ਼ਰੂਰ ਇਹ ਜਿੰਨੀਆਂ ਸੰਪਰਦਾਵਾਂ ਵਾ ਇਸ ਚੀਜ਼ 'ਤੇ ਪਹਿਰਾ ਲਾਉਣਾ ਚਾਹੀਦਾ ਵਾ ਵੀ ਪਿੰਡ ਪਿੰਡ ਜਥੇ ਜਿਹੜੇ ਆ ਛੱਡੇ ਜਾਣ ਅਤੇ ਪਿੰਡੋਂ ਪਿੰਡ ਧਿਆਨ ਰੱਖਿਆ ਜਾਵੇ। ਦਸਾਂ ਦਸਾਂ ਪਿੰਡਾਂ ਦੇ ਵਿੱਚ, ਪੰਦਰਾਂ ਪੰਦਰਾਂ ਪਿੰਡਾਂ ਦੇ ਵਿੱਚ ਲਾਗੇ ਲਾਗੇ ਇੱਕ ਥਾਂ ਪੜਾਅ ਲਾ ਕੇ ਗੇੜਾ ਮਾਰਨ। ਅਤੇ ਇਸੇ ਗੱਲ 'ਤੇ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।